ਤੁਹਾਡਾ ਸਵਾਗਤ ਹੈ ਆਪਣੀ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚੇ ਹਾਂ ਐਮਪੀ ਦੇ ਵਿੱਚ, ਸ਼ਹਿਰ ਸਤਨਾ। ਲਓ ਜੀ, ਪਿੱਛੇ ਤੁਸੀਂ ਦੇਖ ਰਹੇ ਹੋਗੇ ਮਸ਼ੀਨ ਖੜੀ ਹੈ Jagjit। ਬਾਈਆਂ ਨੇ ਆਪਾਂ ਨੂੰ Jagjit machine ਤੇ ਬੁਲਾਇਆ ਗਾ। ਜਿਹੜੇ ਬਾਈ ਹੈੱਡ ਇੰਚਾਰਜ ਨੇ Jagjit ਦੇ ਵਿੱਚ, ਵੀਰ ਜੀ ਦਾ ਨਾਮ ਆਪਾਂ ਪੁੱਛਦੇ ਹਾਂ, ਵੀਰ ਜੀ ਨਾਲ ਕਰਦੇ ਹਾਂ ਗੱਲਬਾਤ। ਲਓ ਜੀ, ਤੁਹਾਨੂੰ ਕਰਾਉਂਦੇ ਹਾਂ ਗੱਲਬਾਤ। ਲਓ ਜੀ ਬਾਈ ਜੀ, ਕਰਾਉਂਦੇ ਹਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ, ਕੀ ਹਾਲ ਚਾਲ ਨੇ?
ਠੀਕ ਠਾਕ ਵੀਰ ਜੀ, ਬਹੁਤ ਵਧੀਆ ਵੀਰ ਜੀ।
ਹੋਰ ਵੀਰ ਜੀ, ਚੜ੍ਹਦੀ ਕਲਾ ਚੋਂ? ਬਾਈ ਜੀ, ਜਿਹੜੀ ਇਹ Jagjit machine ਆ, ਤੁਸੀਂ ਕਿੰਨੇ ਟਾਈਮ ਤੋਂ ਲੱਗੇ ਹੁਣ ਬਣਾਉਣੀ ਜੀ?
ਇਹ ਸਾਡਾ ਵੈਸੇ ਤਾਂ ਕੰਮ 1983 ਤੋਂ ਚੱਲ ਰਿਹਾ ਵੀਰ।
ਹਾਂਜੀ।
ਇਹਦੇ ਵਿੱਚ ਆਪਾਂ ਕਈ ਪ੍ਰੋਜੈਕਟ ਬਣਾਉਂਦੇ ਆ, ਜਿਵੇਂ ਸੁਪਰ ਸੀਡਰ ਹੋ ਗਿਆ, ਰੋਟਾਵੇਟਰ ਹੋ ਗਿਆ, ਤੇ ਮੰਨ ਕੇ ਚੱਲੋ ਆਪਣੇ ਹਾਂ
ਅੱਛਾ, ਬਿਲਕੁਲ ਜੀ। ਕਾਫੀ ਮਤਲਬ ਕਿ ਤੁਹਾਡੇ ਜਿਹੜਾ ਐਗਰੀਕਲਚਰ ਦੇ ਵਿੱਚ ਦੇਖਿਆ ਮੈਨੇ ਮਸ਼ੀਨ, ਮੈਨੇ ਫਸਟ ਦੇਖਿਆ।
ਹਾਂ,
ਜਿਹੜਾ ਬਾਈਆਂ ਦਾ ਮਤਲਬ ਕਿ ਸਭ ਤੋਂ ਮੇਨ ਕੰਮ ਹੈਗਾ, ਉਹ ਹੈਗਾ ਵੀਰੇ ਇੱਕ ਜਿਹੜਾ ਆਪਾਂ ਤੂੜੀ ਵਾਲਾ ਰੀਪਰ ਬਣਾਉਂਦੇ ਹੈਗੇ, ਉਹ ਹੈਗਾ ਸਭ ਤੋਂ ਮੇਨ। ਮਸ਼ੀਨਾਂ ਬਾਈਆਂ ਦੀ Jagjit ਦੀਆਂ ਆਉਣੀਆਂ ਨੇ ਉੱਤਰ ਸਾਰੀਆਂ ਬਣਾਈ ਆ ਬਾਈਆਂ ਨੇ ਡੀਲੈਕਸ ਦੇ ਵਿੱਚ। ਬਾਈ ਜੀ, ਇਹਦੇ ਵਿੱਚ ਸਟੀਲ ਕਿੰਨੀ ਯੂਜ਼ ਕੀਤੀ ਜਾਂਦੀ ਆ?
ਇਹਦੇ ਵਿੱਚ ਆਪਾਂ ਮੰਨ ਕੇ ਚੱਲੋ ਵੀ 25% ਸਟੀਲ ਯੂਜ਼ ਕਰੀ ਆ ਵੀਰੇ।
25% ਸਟੀਲ ਆ ਜੀ। ਮਤਲਬ ਕਿ ਇਹ ਗੇਅਰ ਕਾਹ ਚ ਆਉਂਦੀ ਹੈ ਜੀ ਹੁਣ?
ਇਹ 5 ਸਪੀਡ ਆ ਗੇਅਰ।
5 ਸਪੀਡ ਗੇਅਰ ਆ ਜੀ। ਤੇ ਨਾਲ ਨਾਲ ਵੀਰ ਜੀ, ਇਹਦੇ ਜਿਹੜੇ ਗੇਅਰ ਬਾਕਸ ਲਾਇਆ ਜੀ, ਉਹ ਕਿਹੜੀ ਕੰਪਨੀ ਦੇ ਇਹਦੇ ਵਿੱਚ ਗੇਅਰ ਦੇ ਵਿੱਚ ਸਮਾਨ ਆ ਜੀ?
ਇਹਦੇ ਵਿੱਚ ਗੇਅਰ ਬਾਕਸ ਆ ਜਿਹੜਾ ਸਾਰਾ ਸੈਨਿਕ ਦਾ ਵੀਰੇ।
ਅੱਛਾ ਜੀ,
ਸੈਨਿਕ ਨਾਲ ਗੇਅਰ ਆਪਣੇ ਗੇਅਰ ਬਾਕਸ ਦੇ ਵਿੱਚ ਸੈਨਿਕ ਦਾ ਸਮਾਨ ਆ ਸਾਰਾ A to Z।
ਅੱਛਾ ਜੀ। ਇੰਜਣ ਇਹਦੇ ਤੇ?
ਤੇ ਇਹਦੇ ਵਿੱਚ 13.5 ਇੰਚੀ ਡਿਸਕ ਬ੍ਰੇਕ ਨੇ।
ਅੱਛਾ ਜੀ, ਇੰਜਣ ਇਹਦੇ ਤੇ ਕਿਹੜਾ ਜੀ?
ਹਾਂ, BS4 133 horse power.
ਅੱਛਾ, BS4 133 horse power ਦੇ ਨਾਲ। ਇਹਦੇ ਵਿੱਚ ਵੀ ਮਤਲਬ ਕਿ ਤੁਹਾਨੂੰ ਹੁਣ ਕਿੰਨੀਆਂ ਡਿਲੀਵਰੀਆਂ ਕਰਤੀਆਂ ਮਸ਼ੀਨਾਂ ਜੀ?
ਇਹ ਆਪਾਂ ਸਤਨੇ ਦੇ ਵਿੱਚ ਉਰੇ ਆਪਾਂ 20 ਮਸ਼ੀਨਾਂ ਦੀ ਡਿਲੀਵਰੀ ਦੇ ਚੁੱਕੇ ਹਾਂ।
20 ਮਸ਼ੀਨਾਂ ਡਿਲੀਵਰੀ ਦੇਣ ਤੋਂ ਬਾਅਦ ਵੀਰ ਜੀ ਕੋਈ ਵੱਡੀ ਕੋਈ ਮਿਸਟੇਕ ਮਸ਼ੀਨ ਦੀ ਤਾਂ ਨਹੀਂ ਕਦੇ ਕੋਈ ਮਤਲਬ ਕੰਪਲੇਂਟ? ਚਲੋ ਥੋੜੀ ਬਹੁਤੀ ਆਪਾਂ ਇਹ ਨਹੀਂ ਕਹਿੰਦੇ ਵੀ।
ਸਾਨੂੰ ਕੰਪਲੇਂਟ ਕੋਈ ਵੀ ਐਸੀ ਨਹੀਂ ਆਈ ਵੀ ਜਿਹੜੀ ਕੋਈ ਬੜੀ ਪ੍ਰੋਬਲਮ ਹੋਵੇ, ਜਿਵੇਂ ਕੋਈ ਮਾੜੀ ਮੋਟੀ ਪ੍ਰੋਬਲਮ ਆ ਕੋਈ ਐਡੀ।
ਹਾਂਜੀ ਹਾਂਜੀ, ਹਾਂ ਚਲੋ।
ਹਾਂ,
ਤੇ ਨਾਲ ਨਾਲ ਵੀਰ ਜੀ ਇੱਕ ਇਹ ਗੱਲ ਦੱਸੋ ਕਿ ਜੇ ਮੰਨ ਲਓ ਕੋਈ ਮਿਸਟੇਕ ਆਉਂਦੀ ਆ ਤਾਂ ਕੰਪਨੀ ਕਿੰਨੇ ਟਾਈਮ ਦੇ ਵਿੱਚ ਮਤਲਬ ਕਿ ਫੋਰਮੈਨ ਪਹੁੰਚਦਾ ਗਾ?
ਸਾਡਾ 24 ਘੰਟੇ ਦੇ ਵਿੱਚ ਫੋਰਮੈਨ ਇੱਥੇ ਹੋਊਗਾ।
ਅੱਛਾ ਜੀ, 24 ਘੰਟਿਆਂ ਦੇ ਵਿੱਚ ਵੀਰ ਜੀ, 24 ਘੰਟੇ ਦੇ ਵਿੱਚ ਬਾਈਆਂ ਦਾ ਫੋਰਮੈਨ ਉਰੇ ਹੋਊਗਾ। ਤੇ ਨਾਲ ਨਾਲ ਬਾਈਆਂ ਦੀ 20 ਡਿਲੀਵਰੀਆਂ ਤੇ ਬਾਈ ਜੀ ਦਾ ਕੰਟੈਕਟ ਨੰਬਰ ਵੀ ਦੇਵਾਂਗੇ। ਤੇ ਦੂਜੇ ਨੰਬਰ ਤੇ ਡੀਲੈਕਸ ਮਸ਼ੀਨ ਬਣਾਉਂਦੇ ਹੋ ਜੀ, ਇਹ ਐਂਗਲ ਕਿੰਨਾ ਯੂਜ਼ ਕੀਤਾ, ਬਾਡੀ ਕਾਹਦੇ ਵਿੱਚ ਬਣਾਉਂਦੇ ਜੀ?
ਹਲੋ, ਇਹ ਆਪਾਂ ਸਾਰੀ ਪਲੇਟ ਬਾਡੀ ਯੂਜ਼ ਕਰੀ ਹੈ ਵੀਰ ਜੀ।
ਅੱਛਾ ਜੀ।
ਇਹਦੇ ਵਿੱਚ ਐਂਗਲ ਆਪਾਂ ਯੂਜ਼ ਨਹੀਂ ਕਰਦੇ ਹੈਗੇ, ਸਾਰੀ ਪਲੇਟ ਬਾਡੀ ਹੀ ਤਿਆਰ ਕਰ ਰਹੇ ਹਾਂ।
ਲਓ ਜੀ ਬਾਈ ਜੀ, ਲਵੇ ਹੋ ਕੇ ਥੋੜਾ ਜਿਹਾ ਤੁਸੀਂ ਦਿਖਾ ਦਿਓ ਵੀ ਪਲੇਟ ਬਾਡੀ ਕਿਸ ਤਰ੍ਹਾਂ ਯੂਜ਼ ਕੀਤੀ ਜਾਂਦੀ ਆ। ਆ ਸ਼ੀਲਡ ਖੋਲੋ। ਲਓ ਜੀ, ਬਾਈ ਖੋਲ ਰਹੇ ਨੇ ਸ਼ੀਲਡ ਵੀਰੇ, ਪਲੇਟ ਬਾਡੀ ਦਿਖ ਵੀ ਰਹੀ ਹੈਗੀ। ਲਓ ਜੀ ਵੀਰ ਜੀ, ਦਿਖਾਇਓ ਮਾੜਾ ਜਿਹਾ ਜੀ।
ਇਹਦੇ ਵਿੱਚ ਆ ਸਾਰੀ ਆਪਣੇ 6 mm ਦੀ ਪਲੇਟ ਬਾਡੀ ਹੈ ਇਹ।
ਲਓ ਜੀ, ਕਰੋ ਚੈੱਕ।
ਤੇ ਆਪਣੀ ਜਿਹੜੀ ਸੀਟ ਹੈ, ਲੋਕੀ ਆਪਾਂ 3 mm ਦੀ ਸੀਟ ਲਾਉਂਦੇ ਆ, ਜਿਹੜੀ ਆਹ ਲਾਉਂਦੇ ਆ ਆਪਾਂ ਸਾਰੀ, ਜਿਹੜੀ ਸਾਰੀ ਚਾਸੀ ਨੂੰ ਮੇਨ ਪੱਲੇ ਨੂੰ ਚਾਸੀ ਲੱਗਦੀ ਆ।
ਸੱਤ। ਅੱਛਾ ਜੀ, ਪੱਲੇ ਨੂੰ ਸਾਂਭ ਕੇ ਰੱਖਦੀ ਹੈ ਜੀ।
ਹਾਂ, ਜਿਹੜੀ ਪੱਲੇ ਨੂੰ ਸਾਂਭ ਕੇ ਰੱਖਦੀ ਆ ਜਿਹੜੀ।
ਵੀਰ ਜੀ, ਆਹ ਤਾਂ ਨਾ ਮਤਲਬ ਕਿ ਯੂਰੀਏ ਦਾ ਆ ਗਿਆ ਸਾਰਾ ਸਿਸਟਮ ਲੱਗਿਆ ਹੋਇਆ ਜਿਹੜਾ।
ਹਾਂ, ਇਹ ਯੂਰੀਏ ਦਾ ਏਅਰ ਟੈਂਕ ਆ ਗਿਆ, ਫਿਲਟਰ ਆ ਗਿਆ,
ਬਾਈ ਜੀ, ਇੱਕ ਆਹ ਗੇਟ ਵਾਲ ਲਾਇਆ ਤੁਹਾਨੇ ਇਹ?
ਇਹ ਆਪਣੇ ਹਵਾ ਮਾਰਨ ਵਾਸਤੇ।
ਅੱਛਾ ਜੀ, ਮਤਲਬ ਕਿ ਆਮ ਮਸ਼ੀਨਾਂ ਤੇ ਮੈਂ ਦੇਖਿਆ ਉਹ ਘੁੰਮਣ ਵਾਲਾ ਲੱਗਿਆ ਹੁੰਦਾ, ਛੋਟਾ ਲੱਗਿਆ ਹੁੰਦਾ।
ਵਧੀਆ ਚਲਾਇਆ ਹੋਇਆ ਵੀਰੇ।
ਹਾਈ ਕੁਆਲਿਟੀ ਦਾ ਲਾਇਆ ਹੋਇਆ ਨਾ ਜੀ।
ਹਾਂ ਜੀ।
ਤੇ ਨਾਲ ਨਾਲ ਅਸੈਂਬਲੀ ਸਾਰੀ ਵੀ?
ਆਹ ਸਾਰੀ ਸਟੀਲ ਆ ਵੀਰ ਜੀ, ਆਪਣਾ ਐਲੀਵੇਟਰ A to Z steel ਦਾ, ਅੰਦਰ ਰੇਲ ਸਾਰੀ ਸਟੀਲ ਦੀ ਹੈ।
ਅੱਛਾ ਜੀ।
ਹਾਂ, ਸਾਰਾ।
ਮਤਲਬ ਕਿ ਆਹ ਫੈਸਿਲਿਟੀਆਂ ਦਿੱਤੀਆਂ ਹੋਈਆਂ ਨੇ ਵੀ ਜੇ ਕੱਲ੍ਹ ਨੂੰ
ਜਿਹੜਾ ਆਪਾਂ ਮੂੰਗੀ ਦੇ ਵਿੱਚ ਜਦੋਂ ਆਪਣੀ ਮਸ਼ੀਨ ਚੋਕ ਹੋ ਜਾਂਦੀ ਆ, ਹਾਂਜੀ। ਇਹ ਆਪਣਾ ਇੱਥੋਂ ਆਹ ਦੋ ਨਟ ਖੋਲ੍ਹੋ, ਆਹ ਲੌਕ ਖੋਲ੍ਹੋ, ਇਹ ਖੋਲ੍ਹਣ ਤੇ ਆ।
ਵਾਹ ਵੀਰੇ, ਇੱਕ ਆਹ ਚੈੱਕ ਕਰੋ ਯਾਰ, ਬਾਈਆਂ ਨੇ ਆਹ ਸਭ ਤੋਂ ਵੱਡਾ ਕੰਮ ਕੀਤਾ ਹੋਇਆ ਨਾ ਲੌਕ ਵਗੈਰਾ ਦਾ।
ਐਲੀਵੇਟਰ ਚੋਕ ਨਹੀਂ ਹੋਊਗਾ ਕਦੇ।
ਠੀਕ ਆ ਜੀ।
ਹਾਂ।
ਤੇ ਵੀਰ ਜੀ, ਅਸੈਂਬਲੀ ਦੀ ਕੈ ਇੰਚੀ ਆ?
ਅਸੈਂਬਲੀ 7 ਨੰਬਰ ਦੀ ਸਾਰੀ।
7 ਨੰਬਰ ਦੀ ਸਾਰੀ ਹੈ ਜੀ। ਪਰਲੇ ਪਾਸੋਂ ਦਿਖਾਇਓ ਮਾੜੀ ਜੀ। ਵੀਰੇ, ਤੁਸੀਂ ਲੁੱਕ ਮਸ਼ੀਨ ਦੀ ਦੇਖ ਲਓ, ਦੂਰੋਂ ਖੜ੍ਹ ਕੇ ਵੀ ਤੁਹਾਨੂੰ ਲੁੱਕ ਦਿਖਾ ਦਿੰਦੇ ਆ ਮਸ਼ੀਨ ਦੀ। ਲਓ ਜੀ, ਕਰੋ ਚੈੱਕ ਲੁੱਕ ਸਾਰੀ ਮਸ਼ੀਨ ਦੀ ਤੁਸੀਂ ਦੇਖ ਲਓ। ਬਾਈ ਖੋਲ੍ਹ ਰਹੇ ਨੇ ਸ਼ੀਲਡ। ਲੁੱਕ ਆ ਜਿਹੜੀ ਮਸ਼ੀਨ ਦੀ ਬਹੁਤ ਸੋਹਣੀ ਲੱਗਦੀ ਹੈ ਯਾਰ ਖੜ੍ਹੀ, ਹੈ ਨਾ। ਲਓ ਜੀ, 5 ਸਪੀਡ ਦੇ ਵਿੱਚ ਗੇਅਰ, ਬੈਟਰੀਆਂ ਵੀ ਐਨ ਮਤਲਬ ਕਿ ਕਵਰ ਕੀਤੀਆਂ ਹੋਈਆਂ ਨੇ ਬਾਈਆਂ ਨੇ। ਟੂਲ ਬਾਕਸ ਆ ਜਿਹੜਾ ਮੇਨ, ਉਹ ਵੀ ਕਵਰ ਕੀਤਾ ਹੋਇਆ ਗਾ। ਲੌਕ ਵਗੈਰਾ ਵਧੀਆ ਲਾਏ ਹੋਏ ਨੇਗੇ। ਦੂਜੇ ਤੁਸੀਂ ਨਾਲ ਨਾਲ ਦੇਖ ਸਕਦੇ ਹੋ ਜਿਹੜਾ ਜੈਕ ਹੈਗਾ, ਫਲੈਟ ਆ, ਆਹ ਸਾਰੀ ਫੈਸਿਲਿਟੀ ਮਤਲਬ ਕਿ ਆਮ ਮਸ਼ੀਨਾਂ ਵਾਂਗ ਯਾਰ, ਮਤਲਬ ਕਿ ਬਹੁਤ ਸੋਹਣਾ ਬਣਾਇਆ ਹੋਇਆ ਬਾਈਆਂ ਦਾ।
ਹੋਰ ਚੀਜ਼ ਹੈ, ਇਹਦੇ ਵਿੱਚ ਸਾਰਾ ਮਾਲ ਆਪਣਾ ਕਾਸਟਿੰਗ ਦਾ ਲੱਗਿਆ ਹੋਇਆ, ਜਿੰਨਾ ਮਾਲ ਹੈ, ਗੇਅਰ ਦੇ ਪੱਤੀਆਂ, ਐਂਗਲ ਪੱਤੀ, ਕੋਈ ਨਹੀਂ ਹੈ, ਸਾਰੀ ਕਾਸਟਿੰਗ ਦਾ ਹੀ ਸਮਾਨ ਲੱਗਿਆ ਹੋਇਆ ਸਾਡੇ ਸਾਰਾ A to Z।
ਕੁਆਲਿਟੀਆਂ ਤੁਸੀਂ ਚੈੱਕ ਕਰ ਸਕਦੇ ਹੋ। ਆਹ ਜਿਹੜਾ ਲੱਗਿਆ ਹੋਇਆ, ਇਹ ਫਰੰਟ ਔਗਰ ਦਾ ਹੈ ਨਾ ਜੀ? ਔਗਰ, ਦਾਣੇ ਵਾਲੇ ਔਗਰ ਦਾ ਜੀ। ਦਾਣੇ ਵਾਲੇ।
ਆਪਣਾ ਹਾਈਡ੍ਰੋਲਿਕ ਔਗਰ ਹੈ ਵੀਰ ਜੀ।
ਠੀਕ ਆ ਜੀ, ਡੀਲਕਸ।
ਇਹ ਲੀਵਰ ਨਾਲ ਹੀ ਔਗਰ ਖੁੱਲ੍ਹਦਾ ਆਪਣਾ।
ਠੀਕ ਆ ਜੀ।
ਹਾਂ, ਹਾਈਡ੍ਰੋਲਿਕ ਔਗਰ ਲੱਗਿਆ ਹੋਇਆ।
ਲਓ ਜੀ।
ਗੇਅਰ ਲੱਗੇ ਹੋਏ ਨੇ।
ਅੱਛਾ ਜੀ, ਤੇ ਨਾਲ ਨਾਲ ਸ਼ੀਲਡ ਲਾ ਵੀਰੇ, ਸ਼ੀਲਡ ਦੇ ਜਿਹੜੇ ਲਾਏ ਹੋਏ ਨੇ ਨਾ, ਪ੍ਰੈਸ਼ਰ ਜੈਕ ਲਾਏ ਹੋਏ ਨੇ ਬਾਈਆਂ ਦੇ। ਤੁਸੀਂ ਕੁਆਲਿਟੀ ਮਸ਼ੀਨ ਦੀ ਚੈੱਕ ਕਰ ਸਕਦੇ ਹੋ। ਵੀਰ ਜੀ, ਇੱਕ ਵਾਰ ਨਾ ਆਪਣਾ ਕੰਟੈਕਟ ਨੰਬਰ ਬੋਲ ਦਿਓ, ਅਸੀਂ ਐਡ ਦੇ ਵਿੱਚ ਲਾ ਦਾਂਗੇ ਜੀ।
ਮੇਰਾ ਨੰਬਰ ਹੈਗਾ 98149 94774।
ਅੱਛਾ ਜੀ, ਦੁਬਾਰਾ ਇੱਕ ਵਾਰ ਫਿਰ ਬੋਲ ਦਿਓ ਜੀ।
98149 94774।
ਠੀਕ ਆ ਜੀ, ਬਾਈ ਦਾ।
ਇਹਦੇ ਵਿੱਚ TR ਦੇ ਬੈਰਿੰਗ, ਡਾਇਮੰਡ ਦੀਆਂ ਚੈਨਾਂ।
ਠੀਕ ਆ ਜੀ, ਧੰਨਵਾਦ ਵੀਰ ਜੀ ਤੁਹਾਡਾ।
NBC ਦੇ ਬੜੇ ਬੈਰਿੰਗ ਨੇ।
ਠੀਕ ਆ ਜੀ, ਬਹੁਤ ਬਹੁਤ ਧੰਨ ਵੀਰ ਜੀ ਦਾ ਧੰਨਵਾਦ ਆਪਾਂ ਕਰ ਦਿਆਂਗੇ ਬਾਈਆਂ ਜੀ ਨੇ ਜਿਹੜੀ ਆਪਾਂ ਨੂੰ ਇੰਨੀ ਐਡ ਦਿੱਤੀ ਹੈਗੀ। ਜੇ ਕਿਸੇ ਨੇ ਉਰੇ ਸਤਨੇ ਦੇ ਵਿੱਚ ਲੈਣੀ ਹੋਵੇ ਤਾਂ ਕਿੱਥੇ ਮਿਲਣਾ ਪਊਗਾ ਜੀ ਆ ਕੇ? ਸਵਰਾਜ?
ਸਵਰਾਜ ਏਜੰਸੀ, ਪੂਰੀ ਟ੍ਰੈਂਡ।
ਠੀਕ ਆ ਜੀ, ਪੂਰੀ ਟ੍ਰੈਂਡ ਸਵਰਾਜ ਜੀ। Thank you ਵੀਰ ਜੀ, ਬਹੁਤ ਬਹੁਤ ਧੰਨਵਾਦ।